ਵਜੇ ਨਾਭਾ ਗਏ ਹੋਏ ਸੀਗੇ ਤੇ ਫਿਰ ਉਹਨਾਂ ਨੇ ਸਾਨੂੰ 3:30 ਵਜੇ ਦਾ ਟਾਈਮ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਮਿਲ ਕੇ ਆਈ। ਉਹ this was regarding departmental inquiry, ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਜਿਹੜੀ ਤੁਹਾਨੂੰ ਵੀ ਐਸਐਸਪੀ ਨਾਨਕ ਨੇ, ਉਸ ਵੇਲੇ ਦੇ ਐਸਐਸਪੀ ਨਾਨਕ ਨੇ ਕਹੀ ਸੀਗੀ ਕਿ 45 ਡੇਜ਼ ਦੇ ਅੰਦਰ ਉਹ ਖਤਮ ਕਰਨਗੇ ਤੇ ਉਹ 45 ਡੇਜ਼ ਦੇ ਅੱਜ 70 ਦਿਨ ਹੋ ਗਏ ਨੇ, ਉਹ ਇਨਕੁਆਇਰੀ ਦਾ ਕੋਈ ਮੂੰਹ ਸਿਰ ਨਹੀਂ ਸੀਗਾ। ਆਪਾਂ 2 ਕੁ ਹਫ਼ਤੇ, 3 ਹਫ਼ਤੇ ਪਹਿਲੇ ਵੀ ਗਏ ਸੀਗੇ ਉਹਨਾਂ ਨੂੰ ਪੁੱਛਣ ਲਈ ਤੇ ਉਹਨਾਂ ਨੇ ਕਿਹਾ ਜੇ ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ ਜੀ, ਅੱਗੇ ਪੋਸਟਿੰਗ ਚਲੇ ਗਏ ਤੇ ਅਜੇ ਰੁਕੀ ਪਈ ਹੈ। ਸਾਨੂੰ ਕੋਈ ਇਨਫੋਰਮੇਸ਼ਨ ਮਿਲ ਨਹੀਂ ਰਹੀ ਸੀ ਇਨਕੁਆਇਰੀ ਦੀ। ਹੁਣ ਇਨਕੁਆਇਰੀ ਦੀ ਇਨਫੋਰਮੇਸ਼ਨ ਇੱਦਾਂ ਹੈ ਕਿ ਉਹ ਕਹਿੰਦੇ ਨੇ ਕਿ ਜੀ ਜਿਹੜੇ 8 ਬੰਦੇ ਇੱਥੇ 12 ਬੰਦਿਆਂ ਦੀ ਤੇ ਟੋਟਲ 13 ਬੰਦੇ ਹੈਗੇ ਜਿਹੜੇ ਸਸਪੈਂਡ ਹੈਗੇ, ਉਹਨਾਂ ਵਿੱਚੋਂ ਜਿਹੜੇ 8 ਬੰਦੇ ਪਟਿਆਲੇ ਪੋਸਟਡ ਹਨ, ਉਹਨਾਂ ਦੇ ਅਗੇਂਸਟ ਉਹਨਾਂ ਨੇ ਇਨਕੁਆਇਰੀ ਜਿਹੜੀ ਬੰਦ ਕਰ ਦਿੱਤੀ ਗਈ ਸੀਗੀ। ਜਿਹੜੀ ਐਸਐਸਪੀ ਸਰਨਜੀਤ ਮੈਡਮ ਹੈਗੇ, ਉਹਨਾਂ ਨੇ ਉਹ ਇਨਕੁਆਇਰੀ ਕਹਿ ਦਿੱਤੀ ਸੀ ਕਿ ਜੀ ਕੋਰਟ ਤੇ ਕੇਸ ਚੱਲੇਗਾ ਤੇ ਦੋਨੋਂ ਪਾਸੇ ਸਜ਼ਾ ਨਹੀਂ ਦੇਣਾ ਚਾਹੁੰਦੇ, ਡਿਪਾਰਟਮੈਂਟਲ ਇਨਕੁਆਇਰੀ ਬੰਦ ਕਰ ਦਿੱਤੀ ਸੀ। ਤੇ ਉਹ ਵਰੁਣ ਜੀ ਨੇ ਅੱਜ ਓਪਨ ਕਰਾਈ ਹੈ। ਉਹ 8 ਬੰਦਿਆਂ ਦੀ ਇਨਕੁਆਇਰੀ ਵਰੁਣ ਜੀ ਨੇ ਕਿਹਾ ਹੈ ਕਿ ਅਸੀਂ ਇੱਥੇ ਕਰਾਂਗੇ ਪਟਿਆਲੇ ਔਰ ਉਹਨਾਂ ਨੂੰ ਸਜ਼ਾ ਦੇ ਦਿੱਤੀ ਜਾਏਗੀ। ਔਰ ਜਿਹੜੇ 4 ਐਸਐਚਓ ਸੀਗੇ, ਉਹ ਜਿਹੜੇ ਜ਼ਿਲ੍ਹਿਆਂ 'ਚ ਪੋਸਟਡ ਹੈਗੇ, ਉਹ ਇਨਕੁਆਇਰੀ ਉਸ ਜ਼ਿਲ੍ਹਿਆਂ 'ਚ ਕਰਨ ਲਈ ਉਹਨਾਂ ਨੇ ਲੈਟਰ ਅੱਗੇ ਉਹਨਾਂ ਦੀ ਪੂਰੀ ਫਾਈਲ ਜਿਹੜੀ ਹੈ ਭੇਜ ਦਿੱਤੀ ਗਈ ਹੈ। ਤੇ ਜਿਹੜੀ ਉਹ 45 ਡੇਜ਼ ਤੇ ਨਹੀਂ ਹੋਈ ਹੈ, ਉਹਨਾਂ ਨੇ ਵਰੁਣ ਜੀ ਨੇ ਸਾਨੂੰ ਉਮੀਦ ਦਿੱਤੀ ਹੈ ਕਿ ਇਹ ਇਨਕੁਆਇਰੀ 100% ਹੋਏਗੀ। ਤੇ ਮੈਨੂੰ ਪੁਲਿਸ ਵੱਲੋਂ ਹੁਣੇ ਕੋਈ ਗਿਲਾ ਸ਼ਿਕਵਾ ਨਹੀਂ ਹੈ। ਉਹਨਾਂ ਨੇ ਇੱਕ ਜਿਹੜੀ ਕਹਿੰਦੇ ਮੈਂ ਹੁਣ ਆਇਆ ਤੇ ਮੈਨੂੰ ਉਹਨਾਂ ਨੂੰ ਵੀ ਕੁਝ ਟਾਈਮ ਦੇਣਾ ਪਏਗਾ, ਜੋ ਉਹਨਾਂ ਨੇ ਕਿਹਾ ਹੈ। ਦੇਖੋ, ਮੈਂ ਪਹਿਲੇ ਵੀ ਕਿਹਾ, ਹਰ ਇੱਕ ਪੁਲਿਸ ਖਰਾਬ ਨਹੀਂ ਹੈ। ਜਿਹੜੇ ਸਾਡੇ ਨਾਲ ਉਹ ਸਾਨੂੰ ਸਪੋਰਟ ਕਰ ਰਹੇ ਤੇ ਉਹਨਾਂ ਦੀ ਸਪੋਰਟ ਲਈ ਹਾਂ ਕਦੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ 8 ਬੰਦੇ ਨੇ ਉਹਨਾਂ ਦੀ ਅਸੀਂ ਇਨਕੁਆਇਰੀ ਇੱਥੇ ਕਰਾਂਗੇ। ਦੂਜਾ ਮੇਰਾ ਅੱਜ ਉਹਨਾਂ ਨੂੰ ਪੁਆਇੰਟ ਸੀ ਕਿ ਇਹਨਾਂ ਦੇ ਵੈਪਨ ਜਿਹੜੇ, ਉਹ ਵੈਪਨ ਇਹਨਾਂ ਨੇ ਜਮ੍ਹਾਂ ਕਰਾਏ ਹਨ ਜਾਂ ਨਹੀਂ, ਤੇ ਉਹਨਾਂ ਨੇ ਕਿਹਾ ਇੱਕ ਚਿੱਠੀ ਲਿਖ ਦਿਓ, ਉਹ ਸਾਨੂੰ ਦੇ ਦਿਓ ਤੇ ਅਸੀਂ ਇਹਨਾਂ ਦੇ ਵੈਪਨਸ ਜਿਹੜੇ ਉਹ ਵਾਪਸ ਲੈ ਲਾਂਗੇ ਤੇ ਜਾਣਗੇ ਚਾਰੋਂ ਐਸਐਚਓ। ਤੀਜਾ ਪੁਆਇੰਟ ਮੈਂ ਉਹਨਾਂ ਨੂੰ ਇਹ ਕਿਹਾ ਸੀ, ਜਿਹੜਾ ਰੋਨੀ ਸਿੰਘ ਦੀ ਗੱਡੀ ਕੋਰਟ ਜਾ ਰਹੀ ਸੀ, ਉਸ ਵਿੱਚ ਪੁਲਿਸ ਮੁਲਾਜ਼ਮ ਅਜੇ ਵੀ ਗੱਡੀ ਚਲਾ ਰਹੇ, ਤੇ ਜਿਹੜਾ ਸਸਪੈਂਡਡ ਆਫੀਸਰ ਹੁੰਦਾ ਹੈ, ਉਸ ਨੂੰ ਕੀ ਮੁਲਾਜ਼ਮ ਨਾਲ ਦਿੱਤਾ ਜਾਂਦਾ ਹੈ ਗਨਮੈਨ ਤੇ ਉਹਨਾਂ ਦੀ ਗੱਡੀਆਂ ਚਲਾਉਣ ਲਈ? ਤੇ ਇਸ 'ਤੇ ਵੀ ਉਹਨਾਂ ਨੇ ਕਿਹਾ ਮੈਂ ਇਨਕੁਆਇਰੀ ਕਰਕੇ ਦੱਸੂਗਾ। ਔਰ ਅੱਜ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਜਿੱਦਾਂ ਮੈਂ ਕਹਿੰਦੀ ਹਾਂ ਸਤਿਆਮੇਵ ਜਯਤੇ, ਜਸਟਿਸ ਸਾਨੂੰ ਕੋਰਟ ਤੇ ਹੀ ਮਿਲਣਾ ਹੈ। ਅੱਜ ਅਨੂਪ ਚਿਤਕਾਰਾ ਸਾਹਿਬ ਨੇ ਬਹੁਤ ਅੱਛੇ ਆਰਡਰਸ ਕੱਢੇ, ਜਿਸ ਵਿੱਚ ਉਹਨਾਂ ਦੀ ਬੇਲ ਡਿਸਮਿਸ ਕੀਤੀ ਗਈ ਹੈ। ਆਰਡਰਸ ਦੇ 53 ਨੰਬਰ ਪੈਰਾਗ੍ਰਾਫ ਪੜ੍ਹੋਗੇ ਤੇ ਤੁਸੀਂ ਦੇਖੋਗੇ ਉਹਨਾਂ ਨੇ ਪੂਰੀ ਕਾਰਵਾਈ ਦੇਖਦੇ ਹੋਏ ਕਿਹਾ ਕਿ ਇਸ ਮਾਮਲੇ 'ਚ ਇਹਨਾਂ ਨੂੰ ਮਤਲਬ ਬੇਲ ਨਹੀਂ ਮਿਲਣੀ ਚਾਹੀਦੀ।
ਕਿਹਨਾਂ ਵੱਲੋਂ ਪਾਈ?
ਇਹ ਬੇਲ ਸੀਗੀ ਰੋਨੀ ਵੱਲੋਂ। ਹੋਰ ਇੱਥੇ ਜਿਹੜੀ ਬੋਪਾਰਾਏ ਨੇ ਬੇਲ ਪਾਈ ਸੀ, ਉਹਨਾਂ ਨੇ ਵਿਡਰਾਅ ਕਰ ਲਿੱਤੀ ਗਈ ਸੀਗੀ। ਕਹਿੰਦੇ ਕਿ ਸਾਨੂੰ ਉੱਥੋਂ ਦੀ ਜਵਾਬ ਜਦੋਂ ਮਿਲੇਗਾ, ਫਿਰ ਅਸੀਂ ਬੇਲ ਵਾਪਸ ਪਾਵਾਂਗੇ। ਬਟ ਇੱਕ ਬੇਲ ਇਹਨਾਂ ਦੀ ਅੱਜ ਬਹੁਤ ਵੱਡੀ ਸਾਡੇ ਲਈ ਅਚੀਵਮੈਂਟ ਕਹਾਂਗੇ ਕਿ ਸਾਨੂੰ ਇਹ ਜਸਟਿਸ ਮਿਲਿਆ ਹੈ। ਅਜੇ ਤੱਕ ਸਾਨੂੰ ਕੋਰਟ ਤੋਂ ਹਰ ਵਾਰੀ ਜਸਟਿਸ ਮਿਲਿਆ, ਮਗਰ ਅਜੇ ਵੀ ਸਭ ਤੋਂ ਸ਼ਰਮ ਦੀ ਚੀਜ਼ ਇਹ ਹੈ ਕਿ ਅਗਰ Punjab police FIR 307 ਦੀ ਧਾਰਾ ਲੱਗੀ ਹੋਈ ਹੈ, ਜਿਹੜੀ police ਪਟਿਆਲੇ FIR ਦਰਜ ਹੋਈ ਹੈ, ਤੇ ਕੀ punjab police ਦਾ, ਬੇਸ਼ੱਕ ਉਹ ਯੂਟੀ ਤੇ ਇਨਵੈਸਟੀਗੇਸ਼ਨ ਸ਼ਿਫਟ ਹੋਈ ਹੈ ਨਾ, ਯੂਟੀ ਨੂੰ ਤੇ ਇਨਵੈਸਟੀਗੇਸ਼ਨ ਮਾਰਕ ਹੋਈ ਹੈ, ਜਿਸ ਬੰਦੇ ਦੇ ਉੱਪਰ 307 ਦੇ ਪਰਚੇ ਲੱਗੇ ਹੋਣ, ਕਿ 70 ਦਿਨ ਤੋਂ ਉਹ ਫਰਾਰ police ਆਫੀਸਰ, ਕੀ police ਮਹਿਕਮੇ ਨੂੰ ਇਹ ਪਤਾ ਨਹੀਂ ਹੈ ਕਿ ਉਹਨਾਂ ਦੇ ਚਾਰ ਅਫਸਰ ਕਿੱਥੇ ਹੈ? ਮਤਲਬ 70 ਦਿਨ ਤੋਂ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਤੇ ਉਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ police ਮਹਿਕਮੇ ਨੇ? ਮਤਲਬ ਚਾਰ police ਅਫਸਰ ਜਿਹੜੇ ਪੰਜਾਬ ਦੇ ਗੁੰਡਾ ਜਿਹੜੇ ਕਹਿੰਦੇ ਨੇ ਐਨਕਾਊਂਟਰ ਸਪੈਸ਼ਲਿਸਟ ਹਨ, ਉਹ ਐਨਕਾਊਂਟਰ ਸਪੈਸ਼ਲਿਸਟ ਗੁੰਮੇ ਪਏ ਹਨ ਜੀ, ਭੱਜੇ ਪਏ ਹਨ, ਮਗਰ punjab police ਨੂੰ ਪਤਾ ਨਹੀਂ ਹੈ ਕਿੱਥੇ ਭੱਜੇ ਹਨ ਔਰ ਨਾ ਉਹਨਾਂ ਨੂੰ ਪਕੜਨ ਦੀ ਉਹ ਕੀਤੀ ਜਾਂਦੀ। ਉਹ ਪਟਿਆਲੇ ਫਿਰਦੇ ਨੇ, ਘੁੰਮਦੇ ਨੇ, ਆਰਾਮ ਨਾਲ ਐਸ਼ਾਂ ਕਰ ਰਹੇ ਨੇ, ਪਾਰਟੀਆਂ ਕਰ ਰਹੇ ਨੇ।
ਤੁਸੀਂ ਮੀਟਿੰਗ ਦੇ ਵਿੱਚ ਪੁੱਛਿਆ ਜੀ ਇਹ ਚੀਜ਼?
ਮੈਂ ਪੁੱਛੀ ਇਹ ਗੱਲ, ਉਹ ਕਹਿੰਦੇ ਜੀ ਸਾਡੇ ਕੋਲ ਕੋਈ ਅਥਾਰਟੀ ਨਹੀਂ ਹੈ ਉਹਨਾਂ ਨੂੰ ਪਕੜਨ ਦੀ, ਉਹ ਤੇ ਯੂਟੀ ਕਰੇਗੀ। ਮੈਂ ਉਹਨਾਂ ਨੂੰ ਇਹ ਕਹਿ ਕੇ ਆਈ ਹਾਂ ਕਿ ਯੂਟੀ ਤੇ ਇਨਵੈਸਟੀਗੇਸ਼ਨ ਆਰਡਰ ਹੋਈ ਹੈ, ਤੇ ਤੁਸੀਂ ਇਹ ਦੱਸੋ, FIR ਤੇ ਪਟਿਆਲੇ ਦੀ ਹੈ ਨਾ? ਅਗਰ ਜੇ ਪਟਿਆਲੇ FIR ਹੋਈ ਹੈ ਜਿਹੜੀ, ਤੇ ਪਹਿਲੇ ਤੇ ਸਭ ਤੋਂ ਪਹਿਲੇ ਪਟਿਆਲੇ ਮਹਿਕਮੇ ਦਾ ਫਰਜ਼ ਬਣਦਾ ਹੈ ਉਹ ਚਾਰਾਂ ਨੂੰ ਫੜਨਾ ਕਿ ਜਿਹੜੀ 307 ਦੀ ਧਾਰਾ ਲੱਗੀ ਹੋਈ ਹੈ। ਇੱਕ ਗੈਂਗ ਮਿਲ ਕੇ ਜਿਹੜਾ ਕੁੱਟਿਆ, ਤੁਹਾਨੂੰ ਮੈਂ ਵੀਡੀਓਜ਼ ਵੀ ਦਿਖਾਈ ਸੀ ਜਿੱਥੇ ਵੈਪਨ ਵੀ ਸੀਗੇ, ਜਿਹੜੇ ਯੂਨੀਫਾਰਮ ਬੰਦੇ ਵੀ ਸੀਗੇ, ਇਹ ਗੈਂਗ ਵਾਰ ਕੀਤੀ ਹੈ। ਹੋਰ ਤੁਸੀਂ ਦੇਖਿਆ ਹੀ ਹੈ ਮੰਡੋਰ ਵਾਲਾ ਕੇਸ ਵੀ ਜਿਹੜਾ ਹੋਇਆ, ਉਸਦੇ ਵੀ ਐਵੀਡੈਂਸ ਬਹੁਤ ਸਾਰੇ ਸਾਡੇ ਕੋਲ ਆਏ। ਮੈਂ ਅਜੇ ਉਹਨਾਂ ਦੇ ਪਰਿਵਾਰ ਨੂੰ ਮਿਲੀ ਨਹੀਂ ਹੈ, ਨਾ ਮੈਂ ਅਜੇ ਰਾਜਪੁਰਾ ਵਾਲੇ ਨੂੰ ਮਿਲੀ ਹਾਂ, ਉਹਨਾਂ ਨੂੰ ਮੇਰੀ ਉਹਨਾਂ ਨੂੰ ਵਨ ਟੂ ਵਨ ਮੀਟਿੰਗ ਨਹੀਂ ਹੋਈ ਹੈ, ਮੈਂ ਉਹਨਾਂ ਨੂੰ ਅਜੇ ਮਿਲੀ ਨਹੀਂ ਹੈ। ਬਟ ਤੁਸੀਂ ਇਹ ਦੇਖੋ, ਪੰਜਾਬ ਦੇ ਅੰਦਰ ਜਦੋਂ ਤੋਂ ਇਹ ਚਾਰ SHO ਫੜੇ ਗਏ, ਉਸ ਤੋਂ ਬਾਅਦ ਐਨਕਾਊਂਟਰ ਨਹੀਂ ਹੋ ਰਹੇ। ਮਤਲਬ ਇਹ ਚਾਰ ਹੀ ਬੰਦੇ ਸੀਗੇ ਪੂਰੇ punjab police ਕੋਲ ਜਿਹੜੇ ਐਨਕਾਊਂਟਰ ਕਰਦੇ ਸੀਗੇ। ਤੁਸੀਂ ਦੇਖਿਆ ਹੋਣਾ ਇਸ ਜ਼ਿਲ੍ਹੇ 'ਚ ਕੋਈ ਐਨਕਾਊਂਟਰ ਨਹੀਂ ਹੋਇਆ ਜੀ ਉਸ ਤੋਂ ਬਾਅਦ। ਤੇ ਮਤਲਬ ਕੀ ਸੀਗਾ ਇਸ ਦਾ? ਮਤਲਬ ਇਹ ਚਾਰ ਬੰਦੇ ਹੀ ਪੂਰੇ police ਮਹਿਕਮੇ ਤੇ ਇਹੀ ਚਾਰ ਅਫਸਰ ਰਹਿ ਗਏ ਜੋ ਪਕੜੇ ਨਹੀਂ ਜਾਂਦੇ, ਜੋ ਐਸਐਸਪੀ ਨਾਨਕ ਜਿਹੜਾ ਹੈ ਉਸਨੇ ਭਜਾਏ ਹੋਏ, ਐਸਐਸਪੀ ਨਾਨਕ ਜਿਸਨੇ ਸਭ ਤੋਂ, ਦੂਜੀ ਗੱਲ, ਜਿਹੜੇ ਵੀ ਇਹ FIR, colonel ਸਾਹਿਬ ਦੀ FIR ਕਰਨ ਤੇ ਡਿਲੇ ਸੀਗੇ, ਜਾਂ ਯੂਟੀ police ਨੇ ਦੋ ਧਾਰਾ ਹੋਰ ਲਗਾਈਆਂ ਸੀਗੀਆਂ, ਇੱਕ 191, ਇੱਕ 299 ਧਾਰਾ ਐਡ ਕੀਤੀ ਹੈ, ਜਿਹੜਾ ਸੈਂਟੀਮੈਂਟਲ ਰਿਲੀਜਨ ਨੂੰ ਹਰਟ ਕੀਤਾ ਜੀ। ਕੋਈ ਵੀ ਸਰਦਾਰ, ਉਸਦੇ ਬਾਲ ਕੇਸਾਂ ਤੋਂ ਖਿੱਚ ਕੇ ਸੱਟਣਾ ਮਤਲਬ ਸਾਡੀ ਬੇਇੱਜ਼ਤੀ ਹੈ। ਇਹ ਬਹੁਤ ਵੱਡੀ ਬੇਇੱਜ਼ਤੀ ਹੈ। ਆਈ ਕਾਂਟ, ਹਰ ਇੱਕ ਚੀਜ਼ ਅਲੱਗ ਅਲੱਗ ਹੈ, ਮਗਰ ਇੱਕ ਸਰਦਾਰ ਦਾ ਬਾਲ ਖਿੱਚ ਕੇ ਉਸਨੂੰ ਘਸੀਟਣਾ, ਇਸ ਤੋਂ ਵੱਡੀ ਬੇਇੱਜ਼ਤੀ ਕਿਸੇ ਸਰਦਾਰ ਲਈ ਨਹੀਂ ਹੋ ਸਕਦੀ।
ਮੈਮ, ਐਸਆਈਟੀ ਦੀ ਕਾਰਵਾਈ ਕਿੱਥੇ ਤੱਕ ਪਹੁੰਚੀ ਹੈ, ਜੋ ਚੰਡੀਗੜ੍ਹ ਨੇ ਬਣਾਈ ਹੈ ਨਵੇਂ ਪੁਲਿਸ ਮੁਲਾਜ਼ਮਾਂ ਦੀ? ਉਹਨਾਂ ਦੇ ਤੁਸੀਂ ਇਨਵੈਸਟੀਗੇਸ਼ਨ ਦੇ ਵਿੱਚ ਕਿੰਨਾ ਪਾਰਟ ਲਿੱਤਾ ਹੈ? ਕਰਨਲ ਬਾਠ ਦਾ ਕਿੰਨੀ ਭੂਮਿਕਾ ਰਹੀ ਹੈ ਉਸ ਇਨਵੈਸਟੀਗੇਸ਼ਨ ਦੇ ਵਿੱਚ?
ਜੀ, ਸਾਡੇ ਨਾਲ ਉਹ ਇਨ ਟੱਚ ਹੈਗੇ। ਕਰਨਲ ਬਾਠ ਦੀ ਸਟੇਟਮੈਂਟ ਹੋ ਚੁੱਕੀ ਹੈ। FIR ਉਹਨਾਂ ਨੇ ਹੀ FIR ਉਹ ਕੀਤੀ। ਉਹਨਾਂ ਨੇ ਕੋਰਟ ਤੇ ਜੱਜ ਸਾਹਿਬ ਨੂੰ ਵੀ ਕਿਹਾ ਸੀ ਅਸੀਂ ਉਹਨਾਂ ਨੂੰ ਅਰੈਸਟ ਕਰਨ ਲਈ ਫਿਰ ਰਹੇ ਹਾਂ, ਮਗਰ ਉਹ ਦੇਖੋ, ਪੁਲਿਸ ਵਾਲੇ ਨੂੰ ਇਹਨਾਂ ਨੂੰ ਪਤਾ ਭੱਜਣਾ ਕਿੱਦਾਂ ਹੈ, ਇਹਨਾਂ ਨੂੰ ਸਾਰੇ ਰਾਹ ਆਉਂਦੇ ਨੇ ਤੇ ਇਹ ਆਪਣੇ ਆਪ ਨੂੰ ਭੱਜੇ ਹੋਏ 70 ਦਿਨ ਤੋਂ। ਦੇਖੋ, ਪੁਲਿਸ ਹੀ ਹੈਲਪ ਕਰ ਰਹੀ ਹੈ, ਮਤਲਬ ਇੱਦਾਂ ਹੈ ਜਿਹੜੀ punjab police ਹੈ ਉਹਨਾਂ ਨੂੰ ਸਪੋਰਟ ਕਰ ਰਹੀ ਹੈ, ਜਿਵੇਂ ਕਿਉਂਕਿ ਬਹੁਤ ਵਾਰ ਹੈ ਸਿਵਲ ਲਾਈਨ police ਸਟੇਸ਼ਨ ਦੇ ਅੰਦਰ ਉਹਨਾਂ ਦੇ ਘਰ ਹੈ, ਉੱਥੇ ਜਾ ਕੇ ਵੀ ਰਹਿੰਦੇ, ਤੇ ਅਗਰ ਪੁਲਿਸ ਉਹਨਾਂ ਨੂੰ ਹੈਲਪ ਨਾ ਕਰੇ ਤੇ ਉਹ ਇੱਦਾਂ।